ਜੋਗਾ ਥਾਣੇ ਦਾ ਐਸਐਚਓ ਮੁਰਦਾਬਾਦ! ਮਾਨਸਾ ਜ਼ਿਲ੍ਹੇ ਦੀ ਪੁਲਿਸ ਮੁਰਦਾਬਾਦ! ਮਾਨਸਾ ਜ਼ਿਲ੍ਹੇ ਦੀ ਪੁਲਿਸ ਮੁਰਦਾਬਾਦ! ਜੋਗਾ ਥਾਣੇ ਦਾ ਐਸਐਚਓ ਮੁਰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਪੀੜਤ ਪਰਿਵਾਰ ਨੂੰ ਇਨਸਾਫ ਦਿਓ! ਪੀੜਤ ਪਰਿਵਾਰ ਨੂੰ ਇਨਸਾਫ ਲੈ ਕੇ ਹੱਲਾਂਗੇ। ਆਓ ਜੀ, ਕੁਲਵਿੰਦਰ ਕੌਰ ਰੱਖ।
ਤੇ ਇੱਥੋਂ ਦੀ ਪੁਲਿਸ ਸੁੱਤੀ ਪਈ ਹੈਗੀ। ਅੱਜ ਡੀਐਸਪੀ ਸਾਹਿਬ ਪਿਰਤ ਸਾਹਿਬ ਪ੍ਰਿਤਪਾਲ ਸਿੰਘ ਜੀ ਆਏ ਨੇ, ਉਹਨਾਂ ਨੇ ਕਹਿੰਦੇ ਨੇ ਵੀ ਸਾਡੇ ਨਾਲ ਮੀਟਿੰਗ ਕਰੋ। ਅਸੀਂ ਮੀਟਿੰਗ ਕੀਤੀ ਹੈ, ਕਿਉਂਕਿ ਅਸੀਂ ਯੂਨੀਅਨ ਦੀ ਮੀਟਿੰਗ ਕਰਦੇ ਹਾਂ ਬੀਕੇਯੂ ਡਕੌਂਦਾ ਦੀ। ਜੇ ਇਹ ਸਾਨੂੰ ਕੋਈ ਇਹਨਾਂ ਦੀ ਗੱਲ 'ਚ ਦਮ ਲੱਗਿਆ ਤਾਂ ਕੋਈ ਸਮਾਂ ਦੇਵਾਂਗੇ, ਨਹੀਂ ਅਸੀਂ ਪੱਕਾ ਮੋਰਚਾ ਲਾਉਣ ਨੂੰ ਸਾਰਾ ਦਾ ਰਾਸ਼ਨ ਪਾਣੀ ਅਹ, ਲੈ ਕੇ ਆਏ ਆ। ਓਨਾ ਚਿਰ ਇੱਥੇ ਬੈਠਾਂਗੇ ਜਿੰਨਾ ਚਿਰ ਉਹ ਪਰਿਵਾਰ ਦੀ ਜਿਹੜੀ ਇੱਕ ਲਾਡਲੀ ਧੀ ਹੈ ਕੱਲੀ ਕਹਿਰੀ, ਉਹ ਘਰੇ ਨਹੀਂ ਆ ਰਹੀ। ਪੁਲਿਸ ਦੀ ਜ਼ਿੰਮੇਵਾਰੀ ਪਤਾ ਨਹੀਂ ਕੀ ਹੈ, ਸਰਕਾਰ ਦਾ ਕੋਈ ਨਾਂ ਚੀਜ਼ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਪੁਲਿਸ ਰਾਜ ਗੁੰਡਾ ਰਾਜ ਬਣ ਰਿਹਾ ਹੋਇਆ। ਅੱਜ ਹਫ਼ਤੇ ਤੋਂ ਵੱਧ ਹੋ ਗਿਆ ਕੁੜੀ ਘਰੇ ਗਈ ਨੂੰ ਤੇ ਪੁਲਿਸ ਸਾਡੀ ਕੰਨ ਪਰਨੇ ਸੁੱਤੀ ਪਈ ਹੈ। ਜਿਹੜੇ ਪੀੜਤ ਪਰਿਵਾਰ ਹੈ, ਉਹਨਾਂ ਨੇ ਐਸਐਸਪੀ ਤੋਂ ਲੈ ਕੇ ਅਹ, ਇੱਥੋਂ ਦੇ ਥਾਣੇ ਤੱਕ ਪੈਰੀਂ ਹੱਥ ਲਾ ਲਏ ਵੀ ਅੱਜ ਫਲਾਣੇ ਥਾਂ ਜੀ ਉਹਦੀ ਲੋਕੇਸ਼ਨ ਲੈ ਲਓ, ਅੱਜ ਫਲਾਣੇ ਥਾਂ 'ਚ ਜਵਾਕ ਹੋਟਲ ਤੇ ਠਹਿਰੇ ਹੈ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਤਾਂ ਅੱਜ ਬੀਕੇਯੂ ਡਕੌਂਦਾ ਨੇ ਦੋਨੇ ਗੇਟ ਬੰਦ ਕਰੇ ਹੈ। ਅਸੀਂ ਇਹ ਸਰਕਾਰ ਨੂੰ ਜਵਾਬ ਦੇਵਾਂਗੇ। ਆਹ ਹੁਣ ਮੰਗਤਾ ਆਊਗਾ ਵੋਟਾਂ ਮੰਗਣ ਆਮ ਪਾਰਟੀ ਵਾਲਾ, ਜਿਹਨੇ ਇੱਥੇ ਪੰਜਾਬ ਦੇ ਵਿੱਚ ਸਰੇਆਮ ਗੰਦ ਪਾਇਆ ਹੋਇਆ, ਤੇ ਉਹਨਾਂ ਨੂੰ ਜਦੋਂ ਵੋਟਾਂ ਮੰਗਣ ਆਏ ਉਦੋਂ ਜਵਾਬ ਦੇਵਾਂਗੇ ਵੀ ਜਿਹੜਾ ਪੰਜਾਬ ਦਾ ਮਾਹੌਲ ਹੈ ਇੰਨਾ ਖਰਾਬ ਕਿਉਂ ਕੀਤਾ। ਹਰੇਕ ਜ਼ਿਲ੍ਹਿਆਂ ਦੇ ਵਿੱਚ ਹੋਟਲ ਖੋਲ੍ਹਤੇ ਹੈ, ਨਾਬਾਲਗ ਕੁੜੀਆਂ ਜਾਣ, ਬਾਲਗ ਕੁੜੀਆਂ ਜਾਣ, ਮੁੰਡੇ ਜਾਣ, ਤੇ ਜਿਹੜਾ ਨੰਗਾ ਨਾਚ ਹੈ ਪੰਜਾਬ ਦੇ ਵਿੱਚ ਨਚਾਇਆ ਜਾਂਦਾ, ਵਿਰੋਧ ਕਰਦੇ ਆ। ਅੱਜ ਘਿਰਾਓ ਇਸ ਕਰਕੇ ਕੀਤਾਗਾ ਵੀ ਸਾਡੇ ਹੋਰ ਵੀ ਸਾਰੇ ਪਰਿਵਾਰ ਦੇ ਵਿੱਚ ਬੱਚੀਆਂ ਸਾਡੀਆਂ ਬੈਠੀਆਂ ਨੇ। ਜਦੋਂ ਇਹੋ ਜਿਹੇ ਪੁਲਿਸ ਵਾਲੇ ਹਫਤਾ ਹਫਤਾ ਉਸ ਦੋਸ਼ੀ ਨੂੰ ਨਾ ਬੁਲਾਉਣ, ਉਸ ਪਰਿਵਾਰ ਦੇ ਦੋਸ਼ੀ ਨੂੰ ਨਾ ਬੁਲਾਉਣ, ਸਾਡੀਆਂ ਘਰ ਵਾਲੀਆਂ ਕੁੜੀਆਂ ਜਿਹੜੀਆਂ ਉਹ ਵੀ ਜਿਹੜੀਆਂ ਸੁਰੱਖਿਅਤ ਨਹੀਂ ਰਹਿਣੀਆਂ। ਇਸ ਕਰਕੇ ਇਸ ਗੁੰਡੇ ਰਾਜ ਦੇ ਖਿਲਾਫ ਅਸੀਂ ਅਹ, ਜੋਗੇ ਥਾਣੇ ਦਾ ਘਿਰਾਓ ਕੀਤਾ ਹੋਇਆ।
ਇਹ ਨਾ ਪਿੰਡ ਮਾਖਾ ਚਹਿਲਾਂ ਦੀ ਇੱਕ ਲੜਕੀ ਕੁਝ ਦਿਨਾਂ ਤੋਂ ਮਿਸਿੰਗ ਆ। ਉਹਦੇ ਸੰਬੰਧੀ ਸਾਡੇ ਕੋਲ ਮੁਕੱਦਮਾ ਵੀ ਦਰਜ ਆ, ਇੱਕ ਦੋਸ਼ੀ ਵੀ ਅਰੈਸਟ ਕੀਤਾ ਹੋਇਆ, ਤੇ ਉਹ ਲੜਕੀ ਦੀ ਭਾਲ ਵਾਸਤੇ, ਬਰਾਮਦਗੀ ਵਾਸਤੇ ਉਹਨਾਂ ਨੇ ਧਰਨਾ ਲਾਇਆ ਸੀਗਾ, ਜਿਹਦੇ ਸੰਬੰਧੀ ਮੇਰੀ ਯੂਨੀਅਨ ਨਾਲ ਤੇ ਉਹਨਾਂ ਦੇ ਪਿੰਡ ਦੇ ਜਿਹੜੇ ਮੋਹਤਬਰ ਹੈਗੇ ਉਹਨਾਂ ਨਾਲ ਗੱਲ ਹੋਈ ਹੈ। ਅਸੀਂ ਤਿੰਨ ਦਿਨ ਦਾ ਟਾਈਮ ਲਿਆ, ਤਿੰਨ ਦਿਨ ਦੇ ਵਿੱਚ ਹਰ ਹਾਲਤ 'ਚ ਲੜਕੀ ਨੂੰ ਲੱਭ ਕੇ ਜਿਹੜਾ ਹੈਗਾ ਅਸੀਂ ਅਗਲੀ ਕਾਰਵਾਈ ਕਰਾਂਗੇ।
ਸਰ, ਇੰਨਾ ਟਾਈਮ ਕੀ ਕਾਰਨ ਲੱਗ ਗਿਆ ਸੀ ਵੀ ਕੁੜੀ ਬਰਾਮਦ ਕਰਦੇ?
ਨਹੀਂ ਜੀ, ਟਾਈਮ ਤਾਂ ਤਫਤੀਸ਼ ਤੇ ਲੱਗ ਹੀ ਜਾਂਦਾ। ਕਈ ਵਾਰੀ ਜਦੋਂ ਬੰਦਾ ਬਿਨਾਂ ਦੱਸੇ ਪੁੱਛੇ ਚਲੇ ਜਾਂਦਾ, ਫਿਰ ਉਹ ਲੱਭਣ ਦੇ ਟਾਈਮ ਤਾਂ ਥੋੜਾ ਲੱਗਦਾ ਹੀ ਆ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.